ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillon village food ਉੱਤੇ। ਅੱਜ ਆਪਾਂ ਤੁਹਾਨੂੰ ਬਹੁਤ ਹੀ ਕਰਾਰੀ ਬੈਂਗਣ ਦੀ ਸਬਜ਼ੀ ਆ ਜਿਹੜੀ ਸੁੱਕੀ, ਉਹਦੀ ਰੈਸਪੀ ਲੈ ਕੇ ਆਏ ਆ। ਉਹ ਬਣਾ ਕੇ ਦਿਖਾਵਾਂਗੇ ਕਿ ਅਸੀਂ ਬੈਂਗਣ ਦੀ ਸੁੱਕੀ ਸਬਜ਼ੀ ਹੈ ਜਿਹੜੀ ਕਿਸ ਤਰ੍ਹਾਂ ਤਿਆਰ ਕਰਦੇ ਆ। ਤੇ ਚਲੋ ਵੀਡੀਓ ਨੂੰ ਦੇਖਣ ਦੇ ਲਈ ਮੇਰੇ ਨਾਲ ਬਣੇ ਰਹੋ ਐਂਡ ਤੱਕ। ਆਪਾਂ ਨੇ ਦੋ ਤੋਂ ਤਿੰਨ ਜਿਹੜੇ ਬੈਂਗਣ ਲਏ ਨੇ ਤੇ ਨਾਲ ਹੀ ਆਪਾਂ ਨੇ ਦੋ ਵੱਡੇ ਸਾਈਜ਼ ਦੇ ਆਲੂ ਲਿੱਤੇ ਨੇ। ਬੈਂਗਣ ਆ ਤੁਸੀਂ ਇਹ ਜਿਹੜੇ ਮਰਜ਼ੀ ਲੈ ਸਕਦੇ ਹੋ, ਦੋ ਤਿੰਨ ਤਰ੍ਹਾਂ ਦੇ ਵਿੱਚ ਜਿਹੜੇ ਬੈਂਗਣ ਨੇ ਉਹ ਆਉਂਦੇ ਨੇ। ਹੁਣ ਅਸੀਂ ਕੀ ਹੈ, ਪਹਿਲਾਂ ਕੀ ਹੈ ਕਿ ਅਸੀਂ ਬੈਂਗਣੀ ਇਸਤੇਮਾਲ ਕਰਦੇ ਸੀ, ਹੁਣ ਅਸੀਂ ਬੈਂਗਣ ਨੇ ਜਿਹੜੇ ਉਹ ਜ਼ਿਆਦਾ ਵਰਤਣ ਲੱਗ ਗਏ ਹਾਂ। ਅਤੇ ਇਹਨਾਂ ਨੂੰ ਆਪਾਂ ਤੜਕੇ ਦੇ ਲਈ ਆਪਾਂ ਨੇ ਦੋ ਪਿਆਜ਼, ਹਰੀਆਂ ਮਿਰਚਾਂ, ਦੋ ਟਮਾਟਰ, ਅੱਧਾ ਇੰਚ ਟੁਕੜਾ ਅਦਰਕ ਦਾ ਅਤੇ ਲਸਣ ਦੀ ਇੱਕ ਗੱਠੀ ਲਈ ਆ, ਇਹ ਆਪਾਂ ਨੇ ਛਿੱਲ ਲਈ ਸੀਗੀ। ਅਤੇ ਹੁਣ ਆਪਾਂ ਆਲੂ ਨੇ ਜਿਹੜੇ ਇਹਨਾਂ ਨੂੰ ਛਿੱਲ ਲਵਾਂਗੇ। ਵੱਡਾ ਭੜਥੇ ਵਾਲਾ ਬੈਂਗਣ ਦੀ ਆ ਜਿਹੜੀ ਤੁਸੀਂ ਸਬਜ਼ੀ ਵੀ ਬਣਾ ਸਕਦੇ ਹੋ। ਇਹਦਾ ਇਹਦੇ ਵਿੱਚ ਕੀ ਹੈ ਕਿ ਬੀਜ ਨੇ ਜਿਹੜੇ ਬਹੁਤ ਘੱਟ ਮਾਤਰਾ ਦੇ ਵਿੱਚ ਹੁੰਦੇ ਨੇ ਅਤੇ ਇਹ ਗੁੱਦੇਦਾਰ ਬਹੁਤ ਹੁੰਦੀ ਆ ਅਤੇ ਬਹੁਤ ਹੀ ਵਧੀਆ ਬਣਦੀ ਆ, ਬਹੁਤ ਹੀ ਸਵਾਦਿਸ਼ਟ ਬਣਦੀ ਆ। ਇਹਨੂੰ ਤੁਸੀਂ ਪਰੌਂਠੇ ਦੇ ਨਾਲ ਵੀ ਖਾ ਸਕਦੇ ਹੋ, ਚੌਲਾਂ ਦੇ ਨਾਲ ਵੀ ਖਾ ਸਕਦੇ ਹੋ, ਜਿੱਦਾਂ ਤੁਹਾਨੂੰ ਪਸੰਦ ਹੋਵੇ ਤੁਸੀਂ ਇਹਨੂੰ ਖਾ ਸਕਦੇ ਹੋ। ਕਈ ਵਾਰ ਬੱਚੇ ਕੀ ਨੇ ਕਿ ਬੈਂਗਣ ਦੀ ਸਬਜ਼ੀ ਆ ਜਿਹੜੀ ਖਾਣਾ ਨਹੀਂ ਪਸੰਦ ਕਰਦੇ, ਤਾਂ ਉਹਨੂੰ ਤੁਸੀਂ ਇਸ ਤਰ੍ਹਾਂ ਬੈਂਗਣ ਦੀ ਸਬਜ਼ੀ ਆ ਜਿਹੜੀ ਬਣਾ ਕੇ ਖਵਾਇਓ ਤਾਂ ਬੱਚੇ ਬਹੁਤ ਹੀ ਪਸੰਦ ਕਰਨਗੇ। ਅਤੇ ਹੁਣ ਆਪਾਂ ਨੇ ਆਲੂਆਂ ਨੂੰ ਕੱਟ ਲਿਆ ਸੀਗਾ ਅਤੇ ਦੇਖੋ ਆਪਾਂ ਨੇ ਬੈਂਗਣ ਵੀ ਕੱਟ ਲਏ ਨੇ ਅਤੇ ਤੁਹਾਨੂੰ ਮੈਂ ਦਿਖਾਇਆ ਕਿ ਇਹਨਾਂ ਦੇ ਵਿੱਚ ਬਿਲਕੁਲ ਵੀ ਬੀਜ ਨਹੀਂ ਹੈਗੇ। ਜਦੋਂ ਆਪਾਂ ਲੰਬੀ ਬੈਂਗਣੀ ਲੈਂਦੇ ਹਾਂ ਛੋਟੇ ਆਕਾਰ ਦੀ, ਉਹਦੇ ਵਿੱਚ ਗੁੱਦਾ ਘੱਟ ਅਤੇ ਬੀਜ ਬਹੁਤ ਜ਼ਿਆਦਾ ਹੁੰਦੇ ਨੇ, ਜਿਹੜੇ ਕਿ ਰੈਸਪੀ ਨੂੰ ਆਪਣੀ ਨੂੰ ਸਬਜ਼ੀ ਨੂੰ ਖਰਾਬ ਵੀ ਕਰ ਦਿੰਦੇ ਨੇ, ਉਹ ਜ਼ਿਆਦਾ ਦੇਖਣ ਦੇ ਵਿੱਚ ਵੀ ਵਧੀਆ ਨਹੀਂ ਲੱਗਦੇ ਹੈਗੇ। ਅਤੇ ਹੁਣ ਆਪਾਂ ਨੇ ਜਿਹੜੇ ਬੈਂਗਣ ਨੇ ਇਹ ਵੀ ਕੱਟ ਲਏ ਨੇ ਅਤੇ ਹੁਣ ਆਪਾਂ ਪਿਆਜ਼ ਕੱਟਾਂਗੇ। ਪਿਆਜ਼ ਤੁਸੀਂ ਘੱਟ ਵੱਧ ਲੈ ਸਕਦੇ ਹੋ, ਮੇਰੇ ਤੋਂ ਥੋੜ੍ਹੇ ਜਿਹੇ ਪਿਆਜ਼ ਜ਼ਿਆਦਾ ਲਿੱਤੇ ਗਏ, ਸਬਜ਼ੀ ਹੈ ਜਿਹੜੀ ਥੋੜ੍ਹੀ ਜਿਹੀ ਮਿਠਾਸ 'ਤੇ ਬਣ ਗਈ ਸੀਗੀ। ਤੁਸੀਂ ਪਿਆਜ਼ ਆ ਜ਼ਿਆਦਾ ਨਾ ਲਿਓ। ਅਤੇ ਸਬਜ਼ੀ ਆਪਣੀ ਥੋੜ੍ਹੀ ਸੀਗੀ, ਤੁਹਾਨੂੰ ਪਤਾ ਹੈ ਕਿ ਸੁੱਕੀ ਸਬਜ਼ੀ ਹੈ ਜਿਹੜੀ ਬਿਲਕੁਲ ਹੀ ਬਣ ਕੇ ਥੋੜ੍ਹੀ ਰਹਿ ਜਾਂਦੀ ਆ। ਅਤੇ ਹੁਣ ਆਪਾਂ ਪਿਆਜ਼ਾਂ ਨੂੰ ਛਿੱਲ ਲਿਆ ਸੀ ਪਿਆਜ਼ਾਂ ਨੂੰ, ਅਤੇ ਆਪਾਂ ਅਦਰਕ ਨੂੰ ਵੀ ਬਰੀਕ ਬਰੀਕ ਕੱਟ ਲਿਆ ਅਤੇ ਨਾਲ ਹੀ ਆਪਾਂ ਪਿਆਜ਼ਾਂ ਨੂੰ ਵੀ ਬਰੀਕ ਬਰੀਕ ਹੀ ਕੱਟ ਲੈਣਾ। ਅਤੇ ਜਿਹੜੇ ਮਸਾਲੇ ਨੇ ਉਹ ਤੁਸੀਂ ਬਾਕੀ ਇਹਦੇ ਵਿੱਚ ਆਪਣੀ ਚੁਆਇਸ ਨਾਲ ਐਡ ਕਰ ਸਕਦੇ ਹੋ। ਪਿਆਜ਼ ਨੇ ਜਿਹੜੇ ਤੁਸੀਂ ਇਹ ਵੀ ਚਾਹੇ ਚਿੱਲੀ ਕਟਰ ਦੇ ਵਿੱਚ ਵੀ ਕਰ ਸਕਦੇ ਹੋ, ਮਿਕਸੀ ਦੇ ਵਿੱਚ ਵੀ ਆਪਣੇ ਚੌਪ ਕਰ ਸਕਦੇ ਹੋ, ਪਰ ਆਪਾਂ ਨੇ ਜਿਹੜੇ ਇਹ ਚਾਕੂ ਦੇ ਨਾਲ ਹੀ ਚੌਪ ਕੀਤੇ ਨੇ। ਲਸਣ ਨੂੰ ਵੀ ਮੈਂ ਮੋਟਾ ਮੋਟਾ ਚੌਪ ਕਰ ਲਿਆ ਸੀਗਾ। ਇਸੇ ਤਰ੍ਹਾਂ ਬਾਅਦ ਵਿੱਚ ਆਪਾਂ ਹਰੀਆਂ ਮਿਰਚਾਂ ਲਵਾਂਗੇ। ਹਰੀਆਂ ਮਿਰਚਾਂ ਨੂੰ ਵੀ ਆਪਾਂ ਨੇ ਬਰੀਕ ਬਰੀਕ ਕੱਟ ਲੈਣਾ।
ਤੁਸੀਂ ਚਾਹੋ ਤਾਂ ਲਾਲ ਮਿਰਚ ਵੀ ਪਾ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਹਰੀ ਮਿਰਚ ਦਾ ਹੀ ਇਸਤੇਮਾਲ ਕਰਾਂਗੇ। ਹਰੀ ਮਿਰਚ ਨਾਲ ਆ ਜਿਹੜਾ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਉਂਦਾ ਅਤੇ ਹਰੀ ਮਿਰਚ ਆ ਜਿਹੜੀ ਇਹ ਗੁਣਕਾਰੀ ਵੀ ਬਹੁਤ ਹੁੰਦੀ ਆ, ਅੱਖਾਂ ਦੀ ਰੌਸ਼ਨੀ ਲਈ ਵੀ ਬਹੁਤ ਹੀ ਗੁਣਕਾਰੀ ਹੈ ਅਤੇ ਵੱਧ ਤੋਂ ਵੱਧ ਆਪਾਂ ਨੂੰ ਹਰੀ ਮਿਰਚ ਦਾ ਹੀ ਇਸਤੇਮਾਲ ਕਰਨਾ ਚਾਹੀਦਾ। ਅਤੇ ਨਾਲ ਹੀ ਆਪਾਂ ਨੇ ਦੋ ਮੀਡੀਅਮ ਸਾਇਜ਼ ਦੇ ਟਮਾਟਰ ਵੀ ਕੱਟ ਕੇ ਰੱਖ ਲਏ ਨੇ। ਅਤੇ ਹੁਣ ਆਪਣੇ ਤੜਕੇ ਦੇ ਲਈ ਜਿਹੜਾ ਚੋਪਿੰਗ ਦਾ ਕੰਮ ਆ ਉਹ ਡਨ ਹੋ ਗਿਆ ਹੈ। ਅਤੇ ਹੁਣ ਆਪਾਂ ਇੱਕ ਕੜਾਹੀ ਦੇ ਵਿੱਚ ਤੇਲ ਲਵਾਂਗੇ ਅਤੇ ਕੜਾਹੀ ਆਪਣੀ ਗਰਮ ਸੀਗੀ। ਇਹ ਜਿਹੜਾ ਤੇਲ ਆ ਇਹ ਮੈਂ ਸੈਕਿੰਡ ਟਾਈਮ ਯੂਜ਼ ਕਰ ਰਹੀ ਹਾਂ। ਇਹਦੇ ਵਿੱਚ ਪਹਿਲਾਂ ਆਪਾਂ ਨੇ ਕਚੌਰੀਆਂ ਬਣਾਈਆਂ ਸੀਗੀਆਂ ਅਤੇ ਇਹਦੇ ਵਿੱਚ ਆਪਾਂ ਨੇ ਇੱਕ ਅੱਧਾ ਕੁ ਚਮਚਾ ਇਹ ਜਿਹੜਾ ਜੀਰੇ ਦਾ ਪਾਇਆ ਹੈ। ਅਤੇ ਨਾਲ ਹੀ ਆਪਾਂ ਨੇ ਹੁਣ ਲਸਣ ਵਿੱਚ ਐਡ ਕਰਤਾ ਹੈ। ਲਸਣ ਨੂੰ ਬਰਾਊਨ ਹੋਣ ਤੱਕ ਭੁੰਨਾਂਗੇ, ਜਦੋਂ ਤੱਕ ਇਹ ਬਰਾਊਨ ਨਹੀਂ ਹੋ ਜਾਂਦਾ। ਅਤੇ ਦੇਖੋ ਲਸਣ ਆ ਜਿਹੜਾ ਆਪਣਾ ਬਰਾਊਨ ਹੋਣਾ ਸ਼ੁਰੂ ਹੋ ਗਿਆ ਏ। ਅਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰਾਂਗੇ। ਪਿਆਜ਼ਾਂ ਨੂੰ ਵੀ ਆਪਾਂ ਹਲਕਾ ਬਰਾਊਨ ਕਰਾਂਗੇ, ਆਪਾਂ ਨੇ ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨੇ ਹੈਗੇ। ਅਤੇ ਇਸੇ ਤਰ੍ਹਾਂ ਪਿਆਜ਼ ਨੇ ਜਿਹੜੇ ਉਹਨਾਂ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਅਤੇ ਆਪਾਂ ਨੇ ਆਂਚ ਜਿਹੜੀ ਗੈਸ ਦੀ ਉਹ ਮੀਡੀਅਮ ਹੀ ਰੱਖਣੀ ਆ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਹੁਣ ਆਪਾਂ ਕੁਕਿੰਗ ਕਰਦਿਆਂ ਨੂੰ ਕਿੰਨਾ ਕਿੰਨਾ ਟਾਈਮ ਹੋ ਜਾਂਦਾ, ਕਿੰਨੇ ਕਿੰਨੇ ਸਾਲ ਲੱਗ ਜਾਂਦੇ ਨੇ, ਅਤੇ ਇੰਨਾ ਤਾਂ ਐਕਸਪੀਰੀਅੰਸ ਹੋ ਹੀ ਜਾਂਦਾ ਕਿ ਜੇ ਆਪਾਂ ਤੇਜ਼ ਅੱਗ 'ਤੇ ਚੀਜ਼ ਬਣਾਉਂਦੇ ਹਾਂ ਤਾਂ ਉਹ ਬਿਲਕੁਲ ਵੀ ਵਧੀਆ ਨਹੀਂ ਬਣਦੀ ਹੈਗੀ, ਉੱਪਰੋਂ ਜਲ ਜਾਂਦੀ ਆ ਅਤੇ ਵਿੱਚੋਂ ਜਿਹੜਾ ਇਹ ਉਹ ਕੱਚੀ ਰਹਿ ਜਾਂਦੀ ਆ। ਇਸ ਕਰਕੇ ਆਪਾਂ ਮੀਡੀਅਮ ਜਿਹੀ ਆਂਚ ਦੇ ਉੱਪਰ ਹੀ ਤੜਕੇ ਨੂੰ ਭੁੰਨਾਂਗੇ। ਪਿਆਜ਼ ਨੇ ਜਿਹੜੇ ਇਹ ਵੀ ਆਪਣੇ ਗੋਲਡਨ ਬਰਾਊਨ ਹੋ ਗਏ ਨੇ। ਹੁਣ ਆਪਾਂ ਇਹਨਾਂ ਦੇ ਵਿੱਚ ਹਰੀ ਮਿਰਚ ਅਤੇ ਅਦਰਕ ਆ ਜਿਹੜਾ ਕੱਟ ਕੇ ਰੱਖਿਆ ਹੋਇਆ ਸੀਗਾ ਉਹ ਪਾ ਦੇਣਾ। ਇਹਨੂੰ ਵੀ ਆਪਾਂ ਇੱਕ ਤੋਂ ਦੋ ਮਿੰਟ ਆ ਜਿਹੜਾ ਚੰਗੀ ਤਰ੍ਹਾਂ ਵਿੱਚ ਮਿਕਸ ਕਰਕੇ ਹਿਲਾਵਾਂਗੇ। ਅਤੇ ਨਾਲ ਹੀ ਇਹਦੇ ਵਿੱਚ ਅੱਧਾ ਕੁ ਚਮਚਾ ਆਪਾਂ ਨੇ ਨੂਣ ਦਾ ਐਡ ਕੀਤਾ, ਅੱਧਾ ਕੁ ਚਮਚਾ ਹੀ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ। ਆਪਣੀ ਸਬਜ਼ੀ ਥੋੜ੍ਹੀ ਆ ਅਤੇ ਹਲਦੀ ਆ ਜਿਹੜੀ ਆਪਾਂ ਥੋੜ੍ਹੀ ਜਿਹੀ ਹਿਸਾਬ ਨਾਲ ਹੀ ਐਡ ਕਰਾਂਗੇ। ਕਈ ਵਾਰ ਕੀ ਹੈ ਕਿ ਹਲਦੀ ਆ ਜਿਹੜੀ ਜ਼ਿਆਦਾ ਹੋ ਜਾਂਦੀ ਹੈ ਅਤੇ ਸਬਜ਼ੀ ਦਾ ਰੰਗ ਆ ਜਿਹੜਾ ਕਾਲਾ ਕਾਲਾ ਆ ਜਾਂਦਾ। ਅਤੇ ਹੁਣ ਆਪਾਂ ਇੱਕ ਚਮਚਾ ਇਹਦੇ ਵਿੱਚ ਧਨੀਏ ਪਾਊਡਰ ਦਾ ਦਿੱਤਾ ਹੈ। ਤੁਸੀਂ ਸੁੱਕਾ ਧਨੀਆ ਵੀ ਸਾਬਤ ਇਹਦੇ ਵਿੱਚ ਪਾ ਸਕਦੇ ਹੋ। ਨਾਲ ਹੀ ਅੱਧਾ ਚਮਚਾ ਮੈਂ ਕਸ਼ਮੀਰੀ ਲਾਲ ਮਿਰਚ ਲਈ ਆ, ਅੱਧਾ ਚਮਚਾ ਹੀ ਮੈਂ ਭੁੰਨਿਆ ਜੀਰਾ ਐਡ ਕੀਤਾ ਇਹਦੇ ਵਿੱਚ। ਮਸਾਲੇ ਨੇ ਜਿਹੜੇ ਤੁਸੀਂ ਜੇਕਰ ਕੋਈ ਸਕਿੱਪ ਕਰਨਾ ਚਾਹੁੰਦੇ ਹੋ, ਇਹਨਾਂ ਵਿੱਚੋਂ ਕਈ ਵਾਰ ਨਹੀਂ ਆਪਾਂ ਨੂੰ ਸੂਟ ਕਰਦੇ ਹੋ, ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਅਤੇ ਆਪਾਂ ਹੁਣ ਇਹਦੇ ਵਿੱਚ ਲਾਲ ਟਮਾਟਰ ਪਾ ਲਏ ਨੇ ਅਤੇ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਅਤੇ ਮਸਾਲੇ ਨੂੰ ਆ ਜਿਹੜਾ ਪਾਣੀ ਪਾ ਕੇ ਆਪਾਂ ਭੁੰਨਾਂਗੇ।
ਆਪਾਂ ਨੇ ਮਸਾਲੇ ਦੇ ਵਿੱਚ ਪਾਣੀ ਪਾ ਲਿਆ ਸੀਗਾ ਥੋੜ੍ਹਾ। ਆਪਾਂ ਥੋੜ੍ਹਾ ਥੋੜ੍ਹਾ ਪਾਣੀ ਹੀ ਐਡ ਕਰਾਂਗੇ ਤਾਂ ਕਿ ਜਿਹੜਾ ਮਸਾਲਾ ਹੈ ਆਪਣਾ ਵਧੀਆ ਤਰੀਕੇ ਨਾਲ ਪੱਕ ਜਾਵੇ। ਹੌਲੀ ਹੌਲੀ ਸਹਿਜੇ ਸਹਿਜੇ ਕੰਮ ਕਰਾਂਗੇ ਤਾਂ ਸਹਿ ਜਿਹੜੀ ਸਬਜ਼ੀ ਆ ਉਹ ਵੀ ਬਹੁਤ ਹੀ ਟੇਸਟੀ ਬਣੂਗੀ। ਜੇਕਰ ਆਪਾਂ ਕਾਹਲੀ ਕਰਦੇ ਹਾਂ ਤਾਂ ਆਪਣੀ ਜਿਹੜੀ ਰੈਸਪੀ ਆ ਉਹ ਵੀ ਉਹਦੇ ਵਿੱਚ ਵੀ ਜ਼ਿਆਦਾ ਟੇਸਟ ਨਹੀਂ ਆਉਂਦਾ। ਜੇਕਰ ਆਪਾਂ ਮਨ ਲਾ ਕੇ ਕੰਮ ਕਰਦੇ ਹਾਂ, ਨਮਰਤਾ ਨਾਲ ਕੰਮ ਕਰਦੇ ਹਾਂ, ਉਸੇ ਤਰ੍ਹਾਂ ਹੀ ਜਿਹੜਾ ਆਪਣਾ ਰੈਸਪੀ ਆ ਕੋਈ ਵੀ ਆਪਾਂ ਬਣਾਈਏ, ਉਹ ਵੀ ਬਹੁਤ ਟੇਸਟੀ ਬਣਦੀ ਆ। ਅਤੇ ਹੁਣ ਆਪਾਂ ਨੇ ਆਲੂ ਅਤੇ ਬਤਾਊਂ ਨੇ ਜਿਹੜੇ ਇਹ ਆਪਾਂ ਨੇ ਵਿੱਚ ਐਡ ਕਰਤੇ ਨੇ ਮਸਾਲੇ ਦੇ। ਮਸਾਲੇ ਦਾ ਰੰਗ ਆ ਜਿਹੜਾ ਦੇਖੋ ਇੱਕਦਮ ਪਰਫੈਕਟ ਆਇਆ ਏ। ਇਸੇ ਤਰ੍ਹਾਂ ਦਾ ਹੀ ਆਲੂ ਬਤਾਊਂ ਸਬਜ਼ੀ ਦੇ ਵਿੱਚ ਇਹ ਹੋਣਾ ਚਾਹੀਦਾ ਏ। ਕਈ ਲੋਕ ਬੈਂਗਣ ਕਹਿੰਦੇ ਨੇ, ਕਈ ਲੋਕ ਬਤਾਊਂ ਕਹਿੰਦੇ ਨੇ। ਇਹ ਗੱਲ ਤੁਸੀਂ ਮੇਰੀ ਅਵੋਇਡ ਕਰਿਓ। ਆਪਾਂ ਦੋਨੋਂ ਹੀ ਕਹੇ ਸ਼ਬਦ ਨੇ ਜਿਹੜੇ ਵਰਤ ਲੈਂਦੇ ਹਾਂ। ਆਪਾਂ ਬੈਂਗਣ ਵੀ ਕਹਿ ਦਿੰਦੇ ਹਾਂ, ਬਤਾਊਂ ਵੀ ਕਹਿ ਦਿੰਦੇ ਹਾਂ। ਬਾਕੀ ਤਕਰੀਬਨ ਜਿੱਥੇ ਤੱਕ ਕਿ ਮੈਨੂੰ ਪਤਾ ਹੈ ਸਾਰੇ ਬਤਾਊਂ ਜਾਂ ਬੈਂਗਣ ਹੀ ਕਹਿੰਦੇ ਨੇ। ਤੀਜਾ ਨਾਮ ਮੈਂ ਅੱਜ ਤੱਕ ਹਜੇ ਇਹਦਾ ਸੁਣਿਆ ਨਹੀਂ। ਜੇਕਰ ਕੋਈ ਤੀਜਾ ਨਾਮ ਵੀ ਹੈਗਾ, ਉਹ ਵੀ ਕਮੈਂਟ ਬਾਕਸ ਦੇ ਵਿੱਚ ਕਰਕੇ ਮੈਨੂੰ ਕਮੈਂਟ ਜ਼ਰੂਰ ਦੱਸਿਓ। ਅਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਅਤੇ ਹੁਣ ਮੈਂ ਚੈਨ ਸੋਰੀ ਹੁਣ ਮੈਂ ਸਬਜ਼ੀ ਦੇ ਵਿੱਚ ਪਾਣੀ ਪਾ ਕੇ ਸਬਜ਼ੀ ਨੂੰ ਆ ਜਿਹੜਾ ਢੱਕਤਾ ਸੀਗਾ। ਆਪਾਂ ਸਲੋ ਆਂਚ 'ਤੇ ਇਹਨੂੰ ਦਸ ਤੋਂ ਬਾਰਾਂ ਮਿੰਟ ਤੱਕ ਪਕਾਵਾਂਗੇ। ਦੇਖੋ ਜਿਹੜੀ ਸਬਜ਼ੀ ਆਪਣੀ ਇਹ ਪੱਕ ਗਈ ਆ ਅਤੇ ਬਹੁਤ ਹੀ ਵਧੀਆ ਪੱਕੀ ਆ, ਕਿਉਂਕਿ ਆਪਾਂ ਨੇ ਸਲੋ ਆਂਚ ਕੀਤੀ ਹੋਈ ਸੀਗੀ। ਅਤੇ ਦੇਖੋ ਜਿਹੜਾ ਪਾਣੀ ਸੀਗਾ ਉਹ ਵੀ ਤਕਰੀਬਨ ਸੁੱਕ ਗਿਆ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਧਨੀਆ ਪਾ ਦੇਣਾ ਹਰਾ, ਕਸੂਰੀ ਮੇਥੀ ਵੀ ਤੁਸੀਂ ਪਾ ਸਕਦੇ ਹੋ। ਇਹ ਆਪਾਂ ਨੇ ਜਿਹੜੀ ਸਬਜ਼ੀ ਹੈ ਇਹ ਸੁੱਕੀ ਸੁੱਕੀ ਰੱਖੀ ਆ। ਜਦੋਂ ਆਪਾਂ ਇਹਨੂੰ ਥੋੜ੍ਹੀ ਦੇਰ ਰੱਖਾਂਗੇ ਜਾਂ ਸਵੇਰ ਤੱਕ, ਹੁਣ ਸ਼ਾਮ ਆ, ਸ਼ਾਮ ਨੂੰ ਖਾਵਾਂਗੇ ਅਤੇ ਦੂਜੇ ਡੰਗ ਸਵੇਰ ਨੂੰ ਖਾਵਾਂਗੇ ਤਾਂ ਇਹ ਬਿਲਕੁਲ ਸੁੱਕੀ ਹੋ ਜੂਗੀ। ਕਈ ਆ ਕਿ ਪਹਿਲਾਂ ਵੀ ਅਸੀਂ ਬੈਂਗਣ ਦੀ ਸਬਜ਼ੀ ਬਣਾਉਂਦੇ ਹਾਂ ਅਤੇ ਉਹਨੂੰ ਥੋੜ੍ਹੀ ਜਿਹੀ ਰਸ ਮਸੀ ਉਹ ਰੱਖਦੇ ਹੁੰਦੇ ਹਾਂ, ਥੋੜ੍ਹੀ ਜਿਹੀ ਉਹਦੇ ਵਿੱਚ ਤਰੀ ਲਾ ਲੈਂਦੇ ਹਾਂ। ਇਹ ਹੁਣ ਤੁਹਾਡੇ 'ਤੇ ਡਿਪੈਂਡ ਕਰਦਾ ਕਿ ਤੁਸੀਂ ਕਿੱਦਾਂ ਦੀ ਖਾਣੀ ਪਸੰਦ ਕਰਦੇ ਹੋ। ਅਤੇ ਦੇਖੋ ਆਪਣੀ ਆਲੂ ਬੈਂਗਣ ਦੀ ਸਬਜ਼ੀ ਆ ਜਿਹੜੀ ਬਣ ਕੇ ਤਿਆਰ ਹੈਗੀ ਆ। ਅਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਨ ਕਰ ਦੇਣਾ ਅਤੇ ਨਾਲ ਹੀ ਆਪਣੇ ਰਿਲੇਟਿਵਸ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਨਾਲ ਹੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਮੇਰੀ ਰੈਸਪੀ ਆ ਜਿਹੜੀ ਕਿੱਦਾਂ ਦੀ ਲੱਗੀ। ਮੇਰੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।